guruteghbahadursahibji ਦੀ 350 ਸਾਲਾ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਆ ਰਹੇ ਨੇ। ਸਾਰਾ ਸੰਸਾਰ ਗੁਰੂ ਸਾਹਿਬ ਨੂੰ ਆਪਣਾ ਅਕੀਦਾ ਜਿਹੜਾ ਹੈ ਉਹ ਪੇਸ਼ ਕਰ ਰਿਹਾ। ਅਸੀਂ ਗੁਰੂ ਸਾਹਿਬ ਦੇ ਜ਼ਿੰਦਗੀ ਦਾ ਜਿਹੜਾ ਸਭ ਨਾਲੋਂ ਇੰਪੋਰਟੈਂਟ ਪਾਰਟ, ਜਦੋਂ ਭਾਈ ਜੈਤਾ ਜੀ ਦਿੱਲੀ ਤੋਂ ਉਹਨਾਂ ਦਾ ਸੀਸ ਲੈ ਕੇ ਤੇ ਅਨੰਦਪੁਰ ਸਾਹਿਬ ਆਉਂਦੇ ਆ ਤੇ ਉਹ ਸਾਰੇ ਬਿਰਤਾਂਤ ਜਿਹੜੇ ਰਾਹ ਚ ਆਉਂਦੇ ਨੇ, ਉੱਥੇ ਕਿਹੜੇ ਕਿਹੜੇ ਨਾਲ ਸਿੱਖ ਸੀ, ਕਿੱਦਾਂ ਵਾਪਰਿਆ, ਉਸ ਰਸਤੇ ਦੇ ਉੱਤੇ ਅਸੀਂ ਇੱਕ ਜਿਹੜਾ ਉਹ ਸੀਸ ਮਾਰਗ ਯਾਤਰਾ ਜਿਹੜੀ ਹੈ ਸੀਸਗੰਜ ਤੋਂ ਸੀਸਗੰਜ ਲੈ ਕੇ ਆ ਰਹੇ ਹਾਂ, ਚਾਂਦਨੀ ਚੌਂਕ ਦਿੱਲੀ ਸੀਸਗੰਜ ਤੋਂ ਸੀਸਗੰਜ ਅਨੰਦਪੁਰ ਸਾਹਿਬ ਤੱਕ। ਤੇ ਇਹ 3 ਦਿਨ ਦੀ ਯਾਤਰਾ ਹੈ, 3, 4, 5 ਅਕਤੂਬਰ ਅਸੀਂ ਕਰਾਂਗੇ। ਤੇ ਅਸੀਂ ਇਹਦੇ 'ਚ 50 ਗੱਡੀਆਂ ਦਾ ਕਾਫਲਾ ਹੈ ਤੇ ਉਹ 50 ਸਿੱਖ ਜਿਹੜੇ ਗੁਰੂ ਸਾਹਿਬ ਦੇ ਆਲੇ ਦੁਆਲੇ ਜਿਨ੍ਹਾਂ ਨੂੰ ਇਤਿਹਾਸ ਦੇ ਪੰਨਿਆਂ 'ਚ ਗਵਾਚੇ ਹੋਏ ਨੇ, ਉਹਨਾਂ ਨੂੰ ਸੰਗਤ ਦੇ ਅੱਗੇ ਰੱਖਣ ਲਈ ਇੱਕ ਇੱਕ ਗੱਡੀ ਉਸ ਨਾਂ ਦੀ ਡੈਡੀਕੇਟਿਡ ਪਰਿਵਾਰ ਸਹਿਤ ਲੋਕੀ ਆਉਣਗੇ, ਉਹ ਉਹਦੇ ਨਾਲ ਸ਼ਾਮਲ ਹੋਣਗੇ ਤਾਂ ਕਿ ਰਾਹ ਵਾਲੇ ਲੋਕਾਂ ਨੂੰ ਵੀ ਤੇ ਸੰਸਾਰ ਨੂੰ ਵੀ ਇਹ ਮੈਸੇਜ ਆ ਸਕੇ ਕਿ ਇਹ ਲੋਕ ਜਿਹੜੇ ਨੇ, ਇਹ ਸਾਰੇ ਜਿਹੜੇ ਉਸ ਵੇਲੇ ਦੇ ਗੁਰੂ ਸਾਹਿਬ ਦੇ ਨਾਲ ਇੰਪੋਰਟੈਂਟ ਲੋਕ ਸੀਗੇ ਤੇ ਇਹਨਾਂ ਦੀ ਵੀ ਆਪਣੀ ਇੱਕ ਘਾਲਣਾ ਹੈ।
ਅੱਛਾ ਜੀ, ਉਸ ਵੇਲੇ ਵੀ ਇਸ ਤਰ੍ਹਾਂ ਹੀ ਸੀਸ ਲੈ ਕੇ ਗਏ ਸੀ?
ਉਦੋਂ ਹਾਲਾਤ ਬਹੁਤ ਜਿਹੜੇ ਆ ਉਹ ਜਿਹਨੂੰ ਕਹੀਦਾ ਤੁਸੀਂ ਬਿਪਤਾ ਵਾਲੇ ਸੀ। ਉਦੋਂ ਇੱਦਾਂ ਦੀਆਂ ਸੜਕਾਂ ਨਹੀਂ ਸੀ। ਚਾਂਦਨੀ ਚੌਂਕ ਤੋਂ ਜਿਹੜਾ ਹੈ ਬਾਗਪਤ ਜਮਨਾ ਟੱਪ ਕੇ ਜਾਂਦੇ ਨੇ ਪਹਿਲੇ ਭਾਈ ਜੈਤਾ ਜੀ। ਅੱਛਾ, ਵੱਡੀ ਗੱਲ ਹੈ ਕਿ ਭਾਈ ਜੈਤਾ ਜੀ ਦੀ ਉਮਰ ਉਸ ਵੇਲੇ 15 ਕੁ ਸਾਲ ਇਤਿਹਾਸ ਦੇ ਮੁਤਾਬਕ ਬਣਦੀ ਹੈ ਤੇ ਉਹ ਉੱਥੋਂ ਜਾਂਦੇ ਨੇ, ਉਹਨਾਂ ਦੇ ਨਾਲ ਦੋ ਸਿੰਘ ਭਾਈ ਊਦਾ ਜੀ ਤੇ ਭਾਈ ਨਾਨੂ ਜੀ, ਉਹਨਾਂ ਦੀ ਸੇਵਾ ਹੈ। ਉਹ ਬਾਗਪਤ ਤੋਂ ਆਉਂਦੇ ਨੇ ਵੱਡ ਖਾਲਸਾ, ਵੱਡ ਖਾਲਸਾ ਤੋਂ ਤਰਾਵੜੀ, ਉਹ ਜਿੱਥੇ ਜਾਂਦੇ ਨੇ ਮੁਗਲ ਪਿੱਛੇ ਪਿੱਛੇ ਨੇ ਦਬਿਸ਼ ਦਿੰਦੇ ਹੋਏ, ਉੱਥੇ ਉੱਥੇ ਮੁਗਲ ਲੋਕਾਂ ਦਾ ਘਾਣ ਕਰਦੇ, ਕਤਲ ਕਰਦੇ ਉਹ ਭਾਈ ਜੈਤਾ ਜੀ ਅੱਗੇ ਜਾ ਰਹੇ ਨੇ। ਤਕਰੀਬਨ 11 ਨਵੰਬਰ ਨੂੰ ਸ਼ਹੀਦੀ ਹੁੰਦੀ ਹੈ ਤੇ 17 ਨਵੰਬਰ ਨੂੰ ਸੰਸਕਾਰ ਹੁੰਦਾ। ਤੇ ਇਹ 5-6 ਦਿਨ ਦਾ ਰਸਤਾ, 300 350 ਕਿਲੋਮੀਟਰ ਦਾ ਰਸਤਾ ਹੈ। ਉਹ ਜੰਗਲਾਂ ਬੇਲਿਆਂ ਚੋਂ ਹੁੰਦੇ, ਬਚਦੇ ਬਚਾਉਂਦੇ, ਅੱਗੇ ਪਿੱਛੇ ਉਹਨਾਂ ਦੇ ਸਿੱਖ ਚੱਲ ਰਹੇ ਸੀ ਜਿਹੜੇ ਉਹਨਾਂ ਨੂੰ ਸੂਹ ਦੇ ਰਹੇ ਸੀ ਵੀ ਕਿੱਥੇ ਫੌਜ ਖੜੀ ਹੈ, ਕਿੱਥੇ ਨਹੀਂ ਖੜੀ। ਇਹ ਸਾਰੇ ਅਹਿਸਾਸ ਨੂੰ ਦੁਬਾਰਾ ਰੀਲਿਵ ਕਰਨ ਲਈ ਅਸੀਂ ਪਰਿਵਾਰਾਂ ਸਮੇਤ ਜਿਹੜਾ ਹੈ ਇਹ ਸਾਰੇ ਮਾਰਗ ਤੇ ਜਾ ਰਹੇ ਹਾਂ।
ਭਾਈ ਜੈਤਾ ਜੀ ਦੀ ਕਿੰਨੀ ਕੁ ਮਹੱਤਤਾ ਸਮਝਦੇ ਹੋ ਤੁਸੀਂ? ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਨਾਂ ਲੈਂਦੇ ਆਪਾਂ,
ਅਸੀਂ ਜਦੋਂ ਇਹ ਸੋਚੋ ਰੰਗਰੇਟਾ ਗੁਰੂ ਕਾ ਬੇਟਾ, ਗੁਰੂ ਸਾਹਿਬ ਨੇ ਆਪਣਾ ਪੁੱਤਰ ਤਸਲੀਮ ਕਰ ਲਿਆ।
ਤੇ ਫਿਰ ਮਹੱਤਤਾ ਵਾਲੀ ਗੱਲ ਤਾਂ ਮਤਲਬ ਉਹ ਸਾਰੀਆਂ ਗੱਲਾਂ ਉਹ ਬਹੁਤ ਛੋਟੀਆਂ ਰਹਿ ਜਾਂਦੀਆਂ। ਗੁਰੂ ਸਾਹਿਬ ਨੇ ਆਪਣੇ ਸੀਨੇ ਨਾਲ ਲਾਇਆ ਤੇ ਰੰਗਰੇਟਾ ਗੁਰੂ ਕਾ ਬੇਟਾ ਕਿਹਾ। ਤੇ ਇਹ ਮਤਲਬ ਮੇਰੇ ਕੋਲ ਹੁਣ ਇਸ ਤੋਂ ਬਾਅਦ ਕੋਈ ਸ਼ਬਦ ਨਹੀਂ ਹੈ ਕਿ ਮੈਂ ਕਿੱਦਾਂ ਡਿਸਕ੍ਰਾਈਬ ਕਰਾਂ ਕਿ ਹੋਰ ਕੀ ਮਹੱਤਤਾ ਹੋਏਗੀ।
ਕੀ ਸਮਝਦੇ ਹੋ ਕਿ ਜ਼ਰੂਰਤ ਹੈ ਕਿ ਅੱਜ ਬੱਚਿਆਂ ਨੂੰ ਵੀ ਭਾਈ ਜੈਤਾ ਜੀ ਬਾਰੇ ਜਾਣਦੇ ਹੋ?
ਬਿਲਕੁਲ ਜੀ, ਭਾਈ ਜੈਤਾ ਜੀ ਤੇ ਹੋਰ ਉਹਨਾਂ ਗੁਰਸਿੱਖਾਂ ਪਿਆਰਿਆਂ ਬਾਰੇ, ਉਹਨਾਂ ਬਾਰੇ ਇਨਫੋਰਮੇਸ਼ਨ ਮਿਲੇ। ਤੇ ਵੱਡੀ ਗੱਲ ਇੱਕ ਜਿਹੜੀ ਇੰਪੋਰਟੈਂਟਲੀ ਅਸੀਂ ਕਰਨ ਜਾ ਰਹੇ ਹਾਂ, ਇੱਕ ਪ੍ਰਦਰਸ਼ਨੀ ਤਿਆਰ ਕਰ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਦੇ ਸਾਰੇ ਆਸਪੈਕਟਸ ਦੇ ਉੱਤੇ। ਤੇ ਨਾਲ ਹੀ ਅਸੀਂ ਜਿਹੜਾ ਅੱਜ ਦੀ ਰੈਲੇਵੈਂਸ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਦੀ, ਉਹ ਹੈ ਕਿ ਜਦੋਂ ਉਹਨਾਂ ਨੇ ਅੱਜ ਯੂਐਨਓ ਦੀਆਂ ਜਿਹੜੀਆਂ ਮੁੱਖ ਪ੍ਰੋਬਲਮਸ ਚੋਂ ਉਹ ਕਹਿੰਦੇ ਜੀ ਰਿਲੀਜੀਅਸ ਹਾਰਮਨੀ, ਕੋ ਐਗਜ਼ਿਸਟੈਂਸ ਹੈ ਨਾ, ਫਰੀਡਮ ਆਫ ਰਿਲੀਜਨ, ਤੇ ਗੁਰੂ ਸਾਹਿਬ ਨੇ 350 ਸਾਲ ਪਹਿਲਾਂ ਇਹਨਾਂ ਗੱਲਾਂ ਦੇ ਉੱਤੇ ਸ਼ਹਾਦਤ ਦੇ ਦਿੱਤੀ। ਤੇ ਅਸੀਂ ਉਹ ਅਧਿਆਪਕਾਂ ਦੀਆਂ ਵਰਕਸ਼ਾਪਸ ਕਰਕੇ ਉਹਨਾਂ ਨੂੰ ਦੱਸਾਂਗੇ ਤਾਂ ਕਿ ਉਹ ਆਪਣੇ ਸਕੂਲਾਂ ਦੇ ਬੱਚਿਆਂ ਤੱਕ ਇਹ ਗੱਲ ਪਹੁੰਚਾ ਸਕਣ। ਇਦਾਂ ਦਾ ਸਾਡਾ ਪਲਾਨ ਹੈ।
ਆਖਰੀ ਸਵਾਲ, ਐਸਜੀਪੀਸੀ ਦੇ ਨਾਲ ਮਿਲ ਕੇ ਕਰ ਰਹੇ ਹੋ ਕਿ ਜੀ?
ਅਸੀਂ ਸਾਰੇ ਸਿੱਖਾਂ ਨਾਲ ਮਿਲ ਕੇ ਕਰ ਰਹੇ ਹਾਂ, ਐਸਜੀਪੀਸੀ ਵਿੱਚ ਹੀ।